ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Bhai Ghanaiya Lok Sewa Charitable society registered ਬਰਨਾਲੇ ਤੋਂ ਜੀ। ਮੈਡੀਕਲ ਸੇਵਾਵਾਂ ਚੱਲ ਰਹੀਆਂ ਨੇ ਜੀ ਦਾਨੀ ਵੀਰਾਂ ਦੇ ਸਹਿਯੋਗ ਨਾਲ। ਤੁਸੀਂ ਦੇਖ ਸਕਦੇ ਹੋ ਮੈਡੀਕਲ ਦਾ ਕੈਂਪ ਲਾਇਆ ਗਿਆ ਜੀ, ਪਿੰਡ ਸੰਘੇੜਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਮੈਡੀਕਲ ਸੇਵਾਵਾਂ ਚੱਲ ਰਹੀਆਂ ਨੇ ਜੀ। ਇਹ ਸਾਡੇ ਡਾਕਟਰ ਜਸਪਾਲ ਜੀ ਨੇ ਜੀ ਤੇ ਇਹ ਬਾਈ ਸਾਡਾ ਦਿਨੇਸ਼ ਹਲਵਾਈ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਜਸਪਾਲ ਜੀ ਦਾ ਤੇ ਬਾਈ ਦਿਨੇਸ਼ ਜੀ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਡਾਕਟਰਾਂ ਦੀਆਂ ਟੀਮਾਂ ਦਿੱਤੀਆਂ ਤੇ ਪਿੰਡ ਦੇ ਵਿੱਚ ਕੈਂਪ ਲਾਇਆ ਗਿਆ ਜੀ। ਆਹ ਤੁਸੀਂ ਦੇਖ ਸਕਦੇ ਹੋ, ਲੋੜਵੰਦ ਪਰਿਵਾਰ ਦਵਾਈਆਂ ਲੈਣ ਆ ਰਹੇ ਨੇ। ਤੇ ਇਹ ਪਿੰਡ ਹੈਗਾ ਜੀ ਸੰਘੇੜਾ, ਤਹਿਸੀਲ ਆਪਣਾ ਹੈਗਾ, ਤਹਿਸੀਲ ਧਰਮਕੋਟ ਆ ਜੀ, ਜ਼ਿਲ੍ਹਾ ਮੋਗਾ। ਤੇ ਤੁਸੀਂ ਦੇਖ ਸਕਦੇ ਹੋ ਚੈੱਕਅਪ ਕਰਕੇ ਦਵਾਈਆਂ ਫਰੀ ਦਿੱਤੀਆਂ ਜਾਂਦੀਆਂ ਜੀ। ਇਹਦੇ ਵਿੱਚ ਸ਼ੂਗਰ ਚੈੱਕ ਹੁੰਦਾ ਜੀ, ਬੀਪੀ ਚੈੱਕ ਹੁੰਦਾ ਤੇ ਬੁਖਾਰ ਚੈੱਕ ਹੁੰਦਾ, ਆਕਸੀਜਨ ਚੈੱਕ ਹੁੰਦੀ ਆ, ਪਲਸ ਚੈੱਕ ਹੁੰਦੀ ਆ ਜੀ। ਆਹ ਮਨੀਟਰ ਤੇ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਨਾਲ ਡਾਕਟਰ ਸਾਹਿਬ ਚੈੱਕ ਕਰਕੇ ਫਿਰ ਮੈਡੀਸਨ ਦੇ ਰਹੇ ਨੇ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਦਾਨੀ ਭਰਾਵਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ, ਜਿਨ੍ਹਾਂ ਦੇ ਦਸਵੰਧ ਦੇ ਨਾਲ ਮੈਡੀਕਲ ਸੇਵਾਵਾਂ ਚੱਲ ਰਹੀਆਂ ਨੇ। ਤੇ ਇੱਥੇ ਬਹੁਤ ਲੋੜਵੰਦ ਪਰਿਵਾਰ ਆ ਰਹੇ ਨੇ ਜੀ, ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਨੇਗੇ ਜਾਂ ਕਿਸੇ ਦੇ ਗਿੱਟੇ ਨੂੰ ਮੋਚ ਆਈ ਹੋਈ ਆ ਜਾਂ ਢੂਹੀ ਦੁਖਦੀ ਆ। ਤੇ ਆਪਣੇ ਸਟਾਫ ਵੱਲੋਂ ਘਰ ਘਰ ਜਾ ਕੇ ਤੁਸੀਂ ਦੇਖ ਸਕਦੇ ਹੋ ਮੈਡੀਕਲ ਸੇਵਾਵਾਂ ਚੈੱਕਅਪ ਕਰਕੇ ਦਿੱਤੀਆਂ ਜਾਂਦੀਆਂ ਨੇ। ਪਹਿਲਾਂ ਮੈਡੀਕਲ ਕੈਂਪ ਪਿੰਡ ਦੇ ਬਾਹਰ ਲਾਇਆ ਤੀ ਜੀ, ਫਿਰ ਅਸੀਂ ਕਿਸ਼ਤੀ ਦੇ ਰਾਹੀਂ ਅੰਦਰ ਆਏ। ਤੁਸੀਂ ਦੇਖ ਸਕਦੇ ਹੋ ਇਹ ਘਰਾਂ ਦੇ ਵਿੱਚ 3-3 ਫੁੱਟ ਪਾਣੀ ਵੜ ਗਿਆ ਤੀ ਜੀ। ਇਹ ਸਾਰਾ ਪਿੰਡ ਪਾਣੀ ਨੇ ਘੇਰ ਰੱਖਿਆ ਤੇ ਘਰ ਘਰ ਜਾ ਕੇ ਚੈੱਕਅਪ ਕਰਕੇ ਦਵਾਈਆਂ ਫਰੀ ਦਿੱਤੀਆਂ ਜਾਂਦੀਆਂ ਜੀ। ਤੇ ਤੁਸੀਂ ਦੇਖ ਸਕਦੇ ਹੋ Bhai Ghanaiya Lok Sewa Charitable society ਦੀ ਟੀਮ ਸੇਵਾਵਾਂ ਨਿਭਾ ਰਹੀ ਹੈ ਜੀ। ਤੇ ਹਰੇਕ ਨੂੰ ਦਵਾਈ ਦਿੱਤੀ ਜਾਂਦੀ ਹੈ ਬਿਲਕੁਲ ਫਰੀ। ਤੇ ਦਵਾਈ ਹਰੇਕ ਪ੍ਰਕਾਰ ਦੀ ਹੈ ਜੀ। ਆਪਣੇ ਕੋਲੇ ਬੱਚਿਆਂ ਦੀ ਦਵਾਈ ਵੀ ਆ, ਵੱਡਿਆਂ ਦੀ ਦਵਾਈ ਵੀ ਆ, ਬਜ਼ੁਰਗਾਂ ਦੀ ਦਵਾਈ ਵੀ ਆ, ਲੇਡੀਜ਼ ਵੀ ਆ ਤੇ ਬੱਚਿਆਂ ਦੇ ਡਾਇਪਰ ਤੱਕ ਨੇ ਜੀ, ਬੱਚਿਆਂ ਦੇ ਪਾਊਡਰ ਤੱਕ ਨੇਗੇ। ਤੇ ਅਸੀਂ ਧੰਨਵਾਦ ਕਰਦੇ ਹਾਂ ਦਾਨੀ ਭਰਾਵਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਦੇ ਜ਼ਖਮਾਂ ਦੇ ਉੱਤੇ, ਠੀਕ ਆ, ਤੇ ਸਟਾਫ ਵੱਲੋਂ ਪੱਟੀਆਂ ਕੀਤੀਆਂ ਜਾਂਦੀਆਂ ਜੀ। ਤੇ ਬਾਕੀ ਆ ਤੁਸੀਂ ਬਜ਼ੁਰਗਾਂ ਦੇ ਦੇਖੋ ਜੀ, ਢੂਹੀ ਦੇ ਉੱਤੇ ਕਿੱਡਾ ਵੱਡਾ ਜ਼ਖਮ ਤੀਗਾ। ਭਾਈ ਘਨੱਈਆ ਸੁਸਾਇਟੀ ਦੀ ਟੀਮ ਇਹਨਾਂ ਨੂੰ ਯਾਨੀ ਕਿ ਉਹ ਲਾ ਰਹੀ ਹੈ, ਆਪਣੇ ਪੱਟੀਆਂ ਕਰ ਰਹੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਘਰ ਘਰ ਜਾ ਕੇ ਸਾਰਾ ਚੈੱਕਅਪ ਬਿਲਕੁਲ ਫਰੀ ਕੀਤਾ ਜਾਂਦਾ। ਇੱਥੇ ਅਸੀਂ ਪਿੰਡ ਦੇ ਵਿੱਚ ਕਿਸ਼ਤੀ ਬੇੜੀ ਦੇ ਰਾਹੀਂ ਆਏ ਹਾਂ ਜੀ, ਤੇ ਕਿਉਂਕਿ ਪਿੰਡ ਦਾ ਸਾਰਾ ਪਾਣੀ ਨੇ ਘੇਰ ਰੱਖਿਆ ਗਾ। ਤੇ ਅਸੀਂ ਧੰਨਵਾਦ ਕਰਦੇ ਹਾਂ ਦੁਬਾਰੇ ਦਾਨੀ ਵੀਰਾਂ ਦਾ, ਜਿਨ੍ਹਾਂ ਦੀਆਂ ਕਿਰਤ ਕਮਾਈਆਂ ਤੇ ਦਸਵੰਧ ਦੇ ਨਾਲ ਲੋੜਵੰਦ ਪਰਿਵਾਰਾਂ ਦਾ ਮੈਡੀਕਲ ਸੇਵਾਵਾਂ ਨਿਭਾ ਰਹੇ ਹਾਂ ਜੀ। ਤੇ ਬਜ਼ੁਰਗਾਂ ਦੇ ਬਹੁਤ ਵੱਡਾ ਜ਼ਖਮ ਤੀ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਿੰਡ ਵੀ ਆਸੇ-ਪਾਸੇ ਪਾਣੀ ਦੇ ਨਾਲ ਬਿਲਕੁਲ ਘਿਰਿਆ ਹੋਇਆ ਹੈਗਾ। ਤੇ ਇੱਥੇ ਪਹਿਲਾਂ ਅਸੀਂ ਪਿੰਡ ਦੇ ਬਾਹਰ ਕੈਂਪ ਲਾਇਆ ਜੀ, ਇਹ ਕਿਸ਼ਤੀ ਦੇ ਰਾਹੀਂ ਗਏ ਤੀ ਜੀ। ਤੇ ਇਹ ਵੱਡਾ ਬੇੜਾ ਇਹ ਰੇਸ ਵਾਲਾ ਗਾ। ਕਈ ਥਾਵੇਂ ਕੀ ਆ ਵੀ ਸਰਪੰਚੀ ਵਾਲੀ ਚੱਲਦੀ ਆ, ਹੁਣ ਜਾਂ ਤਾਂ ਉੱਥੇ ਸੁਖਬੀਰ ਬਾਦਲ ਆ ਜੇ, ਉਹਨੂੰ ਬਿਠਾ ਲੈਂਦੇ ਨੇ। ਤੇ ਅਸੀਂ ਸਪੈਸ਼ਲ ਬਾਈ ਦਾ ਧੰਨਵਾਦ ਕਰਦੇ ਹਾਂ। ਬਾਈ ਕਹਿੰਦਾ ਤੁਸੀਂ ਯਾਰ ਸੇਵਾ ਕਰਨ ਆਏ ਹੋ, ਠੀਕ ਆ, ਕੋਈ ਗੱਲ ਨਹੀਂ ਵੀਰੇ, ਤੁਹਾਨੂੰ ਜੋ ਸਾਤੋਂ ਹੋਇਆ ਤੁਹਾਨੂੰ ਫੁੱਲ ਸਹੂਲਤ ਮਿਲੂਗੀ। ਧੰਨਵਾਦ ਭਰਾ ਦਾ ਬਹੁਤ ਬਹੁਤ। ਮੈਡੀਕਲ ਸੇਵਾਵਾਂ ਲੈ ਕੇ ਪਹੁੰਚੇ ਹਾਂ ਜੀ, ਮੈਡੀਕਲ ਸੇਵਾਵਾਂ ਲੈ ਕੇ ਪਹੁੰਚੇ ਹਾਂ, ਜੋ ਕਿ ਅਸੀਂ ਘਰ ਘਰ ਜਾ ਕੇ ਡੋਰ ਟੂ ਡੋਰ ਦਵਾਈਆਂ ਦੇ ਰਹੇ ਹਾਂ। ਆ ਬੇੜੀ ਦੇ ਵਿੱਚ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਵਾਲੇ ਵੀਰ ਦਾ, ਜਿਨ੍ਹਾਂ ਨੇ ਕਿ ਸਾਨੂੰ ਬੇੜੀ ਉਪਲਬਧ ਕਰਵਾਈ ਹੈ, ਦਵਾਈ ਹੈ ਜੀ, ਤੇ ਜਿਸ ਨਾਲ ਅਸੀਂ ਸੇਵਾਵਾਂ ਕਰ ਸਕਦੇ ਹਾਂ ਸਾਰੇ। ਤੁਸੀਂ ਦੇਖ ਸਕਦੇ ਹੋ, ਦੇਖੋ ਤੁਸੀਂ ਕਿੰਨਾ ਜ਼ਿਆਦਾ ਪਾਣੀ ਹੈਗਾ। ਤੇ ਇਹ ਅਸੀਂ ਧੰਨਵਾਦ ਕਰਦੇ ਹਾਂ ਦਾਨੀ ਵੀਰਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ, ਜਿਨ੍ਹਾਂ ਦੀ ਦਸਵੰਧ ਨਾਲ ਮੈਡੀਕਲ ਦੀ ਸੇਵਾ ਹੋ ਰਹੀ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਪ੍ਰੋਪਰ ਮਸ਼ੀਨਾਂ ਨੇ, ਉਹ ਮੋਨੀਟਰ ਪਿਆ ਜੀ, ਠੀਕ ਹੈ ਜੀ। ਪ੍ਰੋਪਰ ਬੀਪੀ ਚੈੱਕ ਕਰਕੇ, ਸ਼ੂਗਰ ਚੈੱਕ ਕਰਕੇ, ਬੁਖਾਰ ਚੈੱਕ ਕਰਕੇ ਤੇ ਘਰ ਘਰ ਜਾ ਕੇ ਮੈਡੀਕਲ ਸੇਵਾਵਾਂ ਦੇ ਰਹੇ ਹਾਂ ਜੀ। ਕਿਸੇ ਵੀ ਮੰਨ ਲਓ ਪਿੰਡ ਦੇ ਵਿੱਚ ਜੋ ਹੜ੍ਹ ਪੀੜਤ ਪਰਿਵਾਰ ਨੇ, ਕਿਸੇ ਨੂੰ ਮੈਡੀਕਲ ਦੀ ਲੋੜ ਆ ਗਈ ਤਾਂ ਤੁਰੰਤ ਸਾਡੇ ਨਾਲ ਸੰਪਰਕ ਕਰੋ, 9803410387। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।